ਕਹਾਣੀ ਨਿਰਭਉ ਨਿਰਵੈਰ, ਲੇਖਕ ਸ਼ਮਸ਼ੇਰ ਸਿੰਘ ਡੂਮੇਵਾਲ। ਡੂੰਘੀ ਨੀਝ ਭਰ ਬਾਬਾ ਧਰਮ ਸਿੰਘ ਨਿਰੰਤਰ ਜੰਡ ਦੇ ਰੁੱਖ ਨੂੰ ਤੱਕਦਾ ਰਿਹਾ। ਨਜ਼ਰਾਂ ਮੁੱਢ ਤੇ ਟਾਹਣੀਆਂ ਨਿਹਾਰਦੀਆਂ ਰਹੀਆਂ। ਇੱਕ ਪਲ ਅਣਕਿਆਸਿਆ ਅਜੀਬ ਤਸੱਵਰ ਰੂਹ ਤੱਕ ਡੂੰਘਾ ਖੁੱਭਦਾ ਤੇ ਦੂਜੇ ਪਲ ਜ਼ਿੰਦਾ ਦਿਲੀ ਰੂਹਾਨੀ ਵੇਦਨਾ ਤੇ ਪਾਣੀ ਰੋੜ੍ਹ ਦਿੰਦੀ। ਇੱਕ ਪਲ ਮੋਹ ਸਾਗਰ ਦੀਆਂ ਛੱਲਾਂ ਵਾਂਗ ਉਛਲਦਾ ਤੇ ਦੂਜੇ ਪਲ ਸਿਦਕ ਦੀ ਲੋਅ ਜ਼ਮੀਰ ਨੂੰ ਨੂਰੋ ਨੂਰ ਕਰ ਦਿੰਦੀ। ਇਹ ਵੀ ਦੁਨਿਆਵੀ ਸੱਚ ਹੈ ਕਿ ਮੋਹ ਮੱਤੇ ਲਹੂ ਦੇ ਰਿਸ਼ਤਿਆਂ ਦੀ ਅਸਹਿ ਪੀੜ ਦੁਨੀਆਦਾਰਾਂ ਦੇ ਜ਼ਿਹਨ ਵਿੱਚ ਸੌਖੇ ਕੀਤਿਆਂ ਰਿਸਣੋਂ ਨਹੀਂ ਹਟਦੀ। ਮੋਹ ਦਾ ਵੇਗ ਵੀ ਪਲਕਾਂ ਚੋਂ ਨੀਰ ਬਣ ਬਣ ਫੁੱਟਦਾ ਹੈ। ਸ਼ਾਇਦ ਉਸ ਵੇਲੇ ਬਾਬੇ ਦੇ ਜ਼ਿਹਨ ਵਿੱਚ ਵੀ ਬੇਅਥਾਹ ਪੀੜਾਂ ਸਨ, ਜੰਡ ਤੱਕ ਪੁੱਜੀਆਂ ਪੈੜਾਂ ਵੀ ਲਹੂ ਲੁਹਾਨ ਸਨ, ਪਰ ਇਹਨਾਂ ਦਾ ਮਨਹੂਸ ਦਰਦ ਕਦੇ ਵੀ ਕਿਸੇ ਅੱਖਾਂ ਥਾਣੀ ਵਹਿੰਦਾ ਨਹੀਂ ਸੀ ਵੇਖਿਆ। ਉਸ ਦੀ ਜ਼ਬਾਨ ਵਿੱਚ ਹਮੇਸ਼ਾ ਅਕਾਲ ਪੁਰਖ ਲਈ ਸਜਦਾ ਸੀ, ਪਰ ਸ਼ਿਕਵਾ ਨਹੀਂ। ਉਸ ਦੀ ਜ਼ਿੰਦਗੀ ਕਦਮ ਦਰ ਕਦਮ ਕਾਦਰ ਦੀ ਕੁਦਰਤ ਪ੍ਰਤੀ ਕਰਜ਼ਦਾਰ ਰਹੀ, ਪਰ ਕਾਫਰ ਕਦੇ ਨਾ ਹੋਈ। ਅੱਜ ਵੀ ਉਦੋਂ ਦਾ ਸੱਚ ਕੰਨੀਂ ਸੁਣ ਕੇ ਉਹ ਰੂਹੋਂ ਹੌਲਾ ਫੁੱਲ ਸੀ। ਜਿਸ ਕਦਰ ਕਦੇ ਦਸ਼ਮੇਸ਼ ਪਿਤਾ ਨੇ ਪੁੱਤਰਾਂ ਦਾ ਜੋੜਾ ਵਤਨ ਪ੍ਰਸਤੀ ਦੀ ਅਜ਼ਮਤ ਲੇਖੇ ਲਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਜੰਡ ਹੇਠ ਯਾਰੜੇ ਸੱਥਰ ਹੰਢਾਇਆ ਸੀ, ਅੱਜ ਉਸੇ ਤਰਜ਼ ਦਾ ਦੁਖਾਂਤ ਹੰਢਾ ਕੇ ਫਕੀਰ ਹੋਇਆ ਕਲਗੀਧਰ ਦਾ ਨਾਦੀ ਪੁੱਤ ਬਾਬਾ ਧਰਮ ਸਿੰਘ ਅਕਾਲ ਪੁਰਖ ਦੇ ਭਾਣੇ ਦੇ ਸ਼ੁਕਰਾਨੇ ਵਿੱਚ ਮਸ਼ਰੂਫ ਸੀ। ਪੀੜਾਂ ਦਾ ਇਹ ਅਫਸਾਨਾ ਅੱਜ ਉਸਨੇ ਕੋਈ ਤਾਜ਼ਾ ਨਹੀਂ ਸੀ ਪੜ੍ਹਿਆ। ਇਸ ਦਾ ਕਿੱਸਾ ਤਾਂ ਉਹ ਜ਼ਿੰਦਗੀ ਦੀਆਂ ਤਹਿਆਂ 'ਚ ਉਦੋਂ ਤੋਂ ਹੀ ਦੱਬੀ ਘੁੰਮਦਾ ਸੀ, ਜਦੋਂ 2 ਦਹਾਕੇ ਪਹਿਲਾਂ ਕਰਮ ਕੌਰ ਨੂੰ 3 ਪੁੱਤ ਯਤੀਮ ਕਰਕੇ ਕੈਂਸਰ ਨਿਗਲ ਗਿਆ ਸੀ। ਬਾਬੇ ਦਾ ਜੇਠਾ ਪੁੱਤਰ ਅਮਰੀਕ ਸਿੰਘ ਉਦੋਂ 12 ਵਰ੍ਹਿਆਂ ਦਾ ਸੀ ਤੇ ਛੋਟਾ ਗੁਰਚੇਤ 10 ਵਰ੍ਹਿਆਂ ਦਾ। ਸਭ ਤੋਂ ਛੋਟਾ ਬਲਜੀਤ 2.5 ਕੁ ਵਰ੍ਹਿਆਂ ਦਾ ਹੀ ਸੀ, ਲੋਰੀ ਦਾ ਹਾਣੀ। ਲਾ ਇਲਾਜ ਕੈਂਸਰ ਦਾ ਇਲਾਜ ਕੋਈ ਨਹੀਂ, ਅਟਲ ਤੇ ਅਮੋੜ ਭਾਵੀ ਨੂੰ ਟਾਲ ਕੌਣ ਸਕਦਾ ਹੈ? ਮੇਰੇ ਯਤੀਮਾਂ ਨੂੰ ਅਜਾਬੋਂ ਬਚਾਇਓ, ਐਸਾ ਮੋਹ ਤੇ ਸੰਸਕਾਰ ਦਿਓ ਕਿ ਇਹ ਮਾਂ ਦੀ ਮਮਤਾ ਨੂੰ ਭੁੱਲ ਕੇ ਵੀ ਯਾਦ ਨਾ ਕਰਨ। ਮੇਰੀ ਇਹ ਦਿਲੀ ਇੱਛਾ ਤੇ ਤੁਹਾਨੂੰ ਅਪੀਲ ਹੈ। ਜਾਂਦੀ ਕਰਮ ਕੌਰ ਨੇ ਪੁੱਤਾਂ ਦੇ ਪਿਓ ਦੇ ਨਾਲ-ਨਾਲ ਮਾਸੂਮਾਂ ਦੀ ਭੂਆ ਭਾਗੋ ਨੂੰ ਵੀ ਰਿਸ਼ਤਿਆਂ ਦੇ ਫਰਜ਼ ਨਿਭਾਉਣ ਪ੍ਰਤੀ ਪਾਬੰਦ ਕਰ ਦਿੱਤਾ, ਜੋ ਪਹਿਲਾਂ ਹੀ ਵਿਧਵਾ ਜੂਨ ਹੰਢਾਉਂਦੀ ਸੀ। ਇੱਕ ਧੀ ਦੀ ਮਾਂ ਸੀ ਤੇ ਉਸ ਦੀ ਜ਼ਿੰਦਗੀ ਸਹੁਰਿਆਂ ਤੋਂ ਵਧੇਰੇ ਆਪਣੇ ਭਰਾ ਬਾਬੇ ਧਰਮ ਸਿੰਘ ਤੇ ਹੀ ਮੁਨਹੱਸਰ ਸੀ। ਕਰਮ ਕੌਰ ਦੇ ਪਿੱਛੋਂ ਉਸਨੇ ਆਪਣੇ ਨਿਭਾਏ ਫਰਜ਼ਾਂ ਤੇ ਉਂਗਲ ਧਰਨ ਨੂੰ ਕੋਈ ਥਾਂ ਨਾ ਛੱਡੀ। ਉਸ ਦੇ ਹੁੰਦਿਆਂ ਮਾਂ ਦੀ ਅਣਹੋਂਦ ਯਤੀਮਾਂ ਨੂੰ ਮਹਿਸੂਸ ਨਾ ਹੋਈ। ਛੋਟਾ ਬਲਜੀਤ ਤਾਂ ਪਲਿਆ ਵੀ ਉਹਦਾ ਦੁੱਧ ਚੁੰਘ ਕੇ ਹੀ ਸੀ। 4 ਕੁ ਮਹੀਨਿਆਂ ਦਾ ਤਕਾਜ਼ਾ ਹੀ ਸੀ ਉਹਦੇ ਤੇ ਭਾਗੋ ਦੀ ਧੀ ਦੇ ਵਿਚਕਾਰ। ਭਾਗੋ ਦਾ ਕਰਮ ਕੌਰ ਦੀ ਮੌਤ ਤੋਂ ਬਾਅਦ ਜ਼ਿਆਦੇ ਵਕਤ ਪੇਕੇ ਘਰ ਹੀ ਗੁਜ਼ਰਿਆ। ਕਦੇ ਕਦਾਈਂ ਜਦੋਂ ਉਹ ਸਹੁਰੇ ਪਿੰਡ ਗੇੜਾ ਮਾਰਦੀ ਤਾਂ ਆਪਣੀ ਧੀ ਤੇ ਛੋਟੇ ਬਲਜੀਤ ਨੂੰ ਨਾਲ ਹੀ ਲੈ ਜਾਂਦੀ। ਅਮਰੀਕ ਤੇ ਗੁਰਚੇਤ ਅਕਸਰ ਬਾਬੇ ਧਰਮ ਸਿੰਘ ਕੋਲ ਹੀ ਰਹਿੰਦੇ, ਖੇਤੀ ਸਾਂਭਦੇ ਤੇ ਪੜ੍ਹਾਈ ਵੀ ਕਰਦੇ। ਭਾਗੋ ਨੇ ਕਰਮ ਕੌਰ ਦੀ ਡਿਊਟੀ ਸਾਂਭੀ ਤਾਂ ਘਰ ਮੁੜ ਉਹੀ ਲੀਹ ਤੇ ਚੱਲ ਪਿਆ ਜੋ ਉਸ ਦੇ ਜਿਉਂਦੇ ਜੀ ਸੀ। ਪਿੰਡ ਹੀ ਨਹੀਂ, ਆਸ-ਪਾਸ ਦੇ ਕਈ ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਦਾ ਸਹਾਰਾ ਬਾਬੇ ਦਾ ਘਰ ਸੀ। ਬਹੁਤੇ ਲੋੜਵੰਦ ਸਾਰਾ ਸਾਰਾ ਦਿਨ ਕੰਮ ਆਪਣੇ ਕਰਦੇ ਤੇ ਪ੍ਰਸ਼ਾਦਾ ਬਾਬੇ ਧਰਮ ਸਿੰਘ ਦੇ ਘਰ ਛਕਦੇ। ਵੇਲੇ ਕੁਵੇਲੇ ਕੋਈ ਆਵੇ ਤਾਂ ਇਸ ਘਰ ਵਿੱਚ ਨਾ ਤਾਂ ਕਿਸੇ ਨੂੰ ਜਵਾਬ ਸੀ ਤੇ ਨਾ ਹੀ ਕਿਸੇ ਪ੍ਰਤੀ ਮੱਥੇ ਵੱਟ। ਇੱਥੇ ਨਾ ਕੋਈ ਮਜ਼ਹਬੀ ਵਿਤਕਰਾ ਸੀ ਤੇ ਨਾ ਹੀ ਕੋਈ ਨਫ਼ਰਤ। ਬਾਬੇ ਦੇ ਖੇਤਾਂ ਵਿੱਚ ਕਿਰਤ ਦਾ ਸਿਧਾਂਤ ਜਿਉਂਦਾ ਸੀ ਤੇ ਘਰ ਵਿੱਚ ਇਨਸਾਨੀਅਤ ਦੀ ਖਿਦਮਤ। ਇੱਥੇ ਦੋ ਵੇਲੇ ਸਿਮਰਨ ਸੀ ਤੇ ਦਿਨ ਰਾਤ ਸਿਦਕ ਦਾ ਪਸਾਰ। ਛੋਟੇ-ਮੋਟੇ ਬਿਮਾਰ ਲੋਕਾਂ ਲਈ ਤਾਂ ਇੱਥੇ ਦਵਾਈ ਦਾ ਲੰਗਰ ਵੀ ਚੱਲਦਾ ਸੀ। ਸੰਝ ਵੇਲੇ ਗੁਰਮਤਿ ਦੀਆਂ ਵਿਚਾਰਾਂ ਹੁੰਦੀਆਂ, ਸਟੀਕ ਸਹਿਜ ਪਾਠ ਦੀ ਲੜੀ ਜਾਰੀ ਰਹਿੰਦੀ ਤੇ ਮਹੀਨਿਆਂ ਬੱਧੀ ਉਸ ਦਾ ਭੋਗ ਪਾਇਆ ਜਾਂਦਾ। 80ਵਿਆਂ ਦੇ ਦਰਮਿਆਨ ਪੰਜਾਬ ਦੇ ਅੰਬਰਾਂ ਤੇ ਘਨਘੋਰ ਘਟਾਵਾਂ ਆ ਚੜ੍ਹੀਆਂ। ਰੰਗਲਾ ਪੰਜਾਬ ਗਰਦਗ੍ਰਸਤ ਹੋ ਗਿਆ, ਤਮਾਮ ਰਿਸ਼ਤੇ ਨਾਤੇ ਤਾਰ-ਤਾਰ ਹੋ ਗਏ। ਇਨਸਾਨੀਅਤ ਦੇ ਸਮੁੱਚੇ ਸਿਧਾਂਤਕ ਸਰੋਕਾਰ ਇਸ ਅੰਧ ਘੋਰ ਤੇ ਆਦਮਖਾਨੀ ਹਨੇਰੀ ਨੇ ਆਪਣੇ ਆਗੋਸ਼ ਵਿੱਚ ਲੈ ਲਏ। ਪਰ ਧਰਮ ਸਿੰਘ ਦੀ ਸਮਦ੍ਰਿਸ਼ਟ ਸੇਵਾ ਤੇ ਸਿਮਰਨ ਦੀ ਜੋਤ ਜਗਦੀ ਰਹੀ। ਉਹ ਗਰੀਬ ਗੁਰਬੇ ਦਾ ਸਹਾਰਾ ਬਣ ਤੁਰਦਾ ਰਿਹਾ। ਉਸ ਦਾ ਵੱਡਾ ਪੁੱਤ ਅਮਰੀਕਾ 17 ਤੇ ਗੁਰਜੀਤ 15 ਵਰ੍ਹਿਆਂ ਦੇ ਹੋ ਚੁੱਕੇ ਸਨ। ਬਰੂਦਾਂ ਦੀ ਰੁੱਤੋਂ ਬੇਖਬਰ ਉਹ ਵੀ ਆਪਣੇ ਬਾਪੂ ਦੇ ਸਿਧਾਂਤ ਨੂੰ ਸਮਰਪਿਤ ਸਨ। ਹਾਲਾਤਾਂ ਨੇ ਪਿੰਡੋਂ ਬਾਹਰ-ਬਾਹਰ ਪੁਲਿਸ ਚੌਂਕੀ ਸਥਾਪਿਤ ਕਰਵਾ ਦਿੱਤੀ ਸੀ। ਸਖਤ ਡਿਊਟੀ ਤੋਂ ਬਾਅਦ ਦੇਰ ਸਵੇਰ ਪਰਤਦੇ ਬਹੁਤੇ ਮੁਲਾਜ਼ਮ ਪ੍ਰਸ਼ਾਦਾ ਧਰਮ ਸਿੰਘ ਕੋਲ ਆ ਕੇ ਛਕਦੇ ਤੇ ਕਦੇ-ਕਦੇ ਤਾਰਿਆਂ ਦੀ ਛਾਵੇਂ ਉਹ ਸੂਰਤਾਂ ਵੀ ਲੰਗਰ ਛਕਣ ਆਉਂਦੀਆਂ ਜੋ ਕੰਬਲੀਆਂ ਜਾਂ ਮੰਡਾਸਿਆਂ ਨਾਲ ਢਕੀਆਂ ਹੁੰਦੀਆਂ। ਮਸ਼ਾਲ ਵਾਂਗੂ ਮੱਚਦੀਆਂ ਅੱਖਾਂ ਦਾ ਭੈ ਹਰ ਰੂਹ ਤੇ ਖੌਫਜ਼ਦਾ ਲਕੀਰਾਂ ਵਾਹੁੰਦਾ। ਲੇਕਿਨ ਬਾਬਾ ਧਰਮ ਦੀ ਬੇਖੌਫ, ਨਿਰਭਉ ਤੇ ਨਿਰਵੈਰ ਸੇਵਾ ਦਾ ਪਾਬੰਦ ਸੀ। ਉਹ ਨਹੀਂ ਸੀ ਜਾਣਦਾ ਜੋ ਇਹਨਾਂ ਦੋਵਾਂ ਹਥਿਆਰਬੰਦ ਧਿਰਾਂ ਵਿਚਕਾਰ ਚੱਲ ਰਿਹਾ ਸੀ। ਉਹਨਾਂ ਦਾ ਮਕਸਦ ਬਾਬੇ ਦੇ ਘਰੋਂ ਬਾਹਰ ਯਕੀਨੀ ਹੀ ਇੱਕ ਦੂਜੇ ਦੇ ਲਹੂ ਦਾ ਤਿਰਹਾਇਆ ਹੋਵੇਗਾ, ਪਰ ਇਸ ਘਰ ਚੋਂ ਆਉਣ ਦਾ ਮਕਸਦ ਲੰਗਰ ਛਕਣ ਤੋਂ ਅਗਾਂਹ ਕੁਝ ਵੀ ਨਹੀਂ ਸੀ। ਬਾਬਾ ਇਹਨਾਂ ਦੀ ਨਿਰੰਤਰ ਆਮਦ ਕਾਰਨ ਸ਼ਨਾਖਤ ਕਰਨ ਲੱਗ ਪਿਆ ਸੀ ਤੇ ਕਈਆਂ ਦੇ ਨਾਂ ਵੀ ਜਾਣਨ ਲੱਗ ਪਿਆ, ਪਰ ਇਸ ਤੋਂ ਅੱਗੇ ਉਸ ਦਾ ਕੋਈ ਲੈਣ ਦੇਣ ਨਹੀਂ ਸੀ। ਉਹ ਉਦੋਂ ਧੁਰ ਅੰਦਰੋਂ ਵਲੂੰਧਰਿਆ ਜਾਂਦਾ ਜਦੋਂ ਨਿੱਤ ਪ੍ਰਤੀ ਮਨੁੱਖਤਾ ਦੇ ਕਤਲੋਗਾਰਤ ਦੀਆਂ ਖਬਰਾਂ ਸੁਣਦਾ, ਜਦੋਂ ਬੇਕਸੂਰ ਜ਼ਿੰਦਾ ਨੂੰ ਸਰਕਾਰੀ ਜਾਂ ਗੈਰ ਸਰਕਾਰੀ ਬਰੂਦ ਨਾਲ ਨਿਰਜ਼ਿੱਦ ਲੋਥਾਂ ਬਣੀਆਂ ਤੱਕਦਾ। ਵਰਦੀ ਜਾਂ ਬਾਣੇ ਹੇਠ ਛੁਪੇ ਕਾਤਲ ਕਿਰਦਾਰਾਂ ਦਾ ਭੈ ਤਾਂ ਉਸਨੇ ਕਦੇ ਮੰਨਿਆ ਹੀ ਨਹੀਂ ਸੀ, ਪਰ ਉਹ ਤਰਕਵਾਦੀ ਨਸੀਹਤ ਦੋਵਾਂ ਧਿਰਾਂ ਨੂੰ ਸਾਂਝੀ ਦਿੰਦਾ, ਜ਼ਿੰਦਗੀ ਵਡਮੁੱਲੀ ਆ ਪਿਆਰਿਓ, ਨਫ਼ਰਤਾਂ ਕਿਸੇ ਮਸਲੇ ਦਾ ਹੱਲ ਨਹੀਂ। ਇਹਨਾਂ ਦੁਖਾਂਤਕ ਦਿਨਾਂ ਦੀ ਇੱਕ ਤਾਜ਼ਾ ਘਟਨਾ ਉਸ ਨੂੰ ਕਦੇ ਨਾ ਭੁੱਲਦੀ, ਜਦੋਂ ਸੂਏ ਦੀ ਪਟੜੀ ਪਟੜੀ ਸਾਈਕਲ ਤੇ ਦੂਰ ਕਿਤੋਂ ਪਿੰਡ ਵੱਲ ਆ ਰਿਹਾ ਸੀ। ਸਿੱਖੀ ਸਰੂਪ ਵਾਲੇ ਦੋ ਨੌਜਵਾਨ ਕਰੀਬ 16 ਕੁ ਵਰ੍ਹਿਆਂ ਦੇ ਮੋਨੇ ਮੁੰਡੇ ਦੇ ਸੀਨੇ ਗੋਲੀ ਦਾਗਣ ਲਈ ਸਿਸਤ ਬੰਨ੍ਹ ਰਹੇ ਸਨ। ਇੱਕ ਰੁੱਖ ਨਾਲ ਪਿੱਠ ਜੋੜੀ ਖੜ੍ਹੇ ਉਸ ਮੁੰਡੇ ਦੀਆਂ ਸਹਾਰਾ ਮੰਗਦੀਆਂ ਡਰੇ ਕਬੂਤਰ ਵਰਗੀਆਂ ਨਜ਼ਰਾਂ ਜਿਉਂ ਹੀ ਬਾਬੇ ਤੇ ਪਈਆਂ ਤਾਂ ਉਸਨੇ ਸਮੇਂ ਦੀ ਸਲੀਬ ਤੇ ਟੰਗਿਆ ਅਣਬੋਲ ਤੇ ਮਜਬੂਰ ਸੱਚ ਝੱਟ ਪੜ੍ਹ ਲਿਆ। ਉਹ ਸਾਈਕਲ ਸਟੈਂਡ ਤੇ ਲਾ ਕੇ ਲੰਮੇ ਕਦਮੀਂ ਉਸ ਨੌਜਵਾਨ ਵੱਲ ਵਧਿਆ ਤੇ ਤਾਣੀ ਸਾਲਟ ਦੀ ਨਾਲੀ ਨੂੰ ਮੁੰਡੇ ਦੀ ਛਾਤੀ ਤੋਂ ਹਟਾਉਂਦਾ ਹੋਇਆ ਬੋਲਿਆ, ਕਿਉਂ ਬਈ ਜਵਾਨਾ, ਇਹ ਕਿਸ ਕਸੂਰ ਦੀ ਸਜ਼ਾ ਦੇ ਰਹੇ ਹੋ ਇਹਨੂੰ? ਉਹ ਅਜਨਬੀ ਧਰਮ ਸਿਉਂ ਵੱਲ ਵੇਖ ਕੇ ਝੱਟ ਨਿੰਮੋ ਝੂਣਾ ਜਿਹਾ ਹੋ ਗਿਆ। ਉਸਨੇ ਸਨਸਨੀ ਭਰੇ ਹੱਥਾਂ ਨਾਲ ਜਿਉਂ ਹੀ ਮੂੰਹ ਤੇ ਬੰਨ੍ਹਿਆ ਮੰਡਾਸਾ ਲਾਇਆ ਤਾਂ ਧਰਮ ਸਿਉਂ ਦੀਆਂ ਨਜ਼ਰਾਂ ਨੇ ਫਟ ਸ਼ਨਾਖਤ ਕਰ ਲਈ ਕਿ ਇਹ ਤਾਂ ਸਰਕਾਰ ਦਾ ਬਾਗੀ ਸੱਤਾ ਹੈ, ਜੋ ਕਈ ਵਾਰ ਉਸ ਕੋਲੋਂ ਰੋਟੀ ਖਾ ਕੇ ਗਿਆ। ਉਸ ਦੀਆਂ ਕਹਿਰਵਾਨ ਅੱਖਾਂ ਸ਼ਰਮਸਾਰ ਹੋ ਕੇ ਬਾਬੇ ਅੱਗੇ ਝੁਕ ਗਈਆਂ। ਕਿਉਂ ਮਾਰਨ ਲੱਗਾ ਸੀ ਤੂੰ ਇਹਨੂੰ? ਬਾਬੇ ਨੇ ਸਵਾਲ ਕੀਤਾ। ਤੂੰ ਕੀ ਜਾਣੇ ਬਾਬਾ, ਇਹ ਉਸ ਥਾਣੇਦਾਰ ਦਾ ਪੁੱਤ ਹੈ ਜੋ ਦਰਜਨਾਂ ਭਰ ਮਾਵਾਂ ਦੇ ਬੇਕਸੂਰ ਪੁੱਤ ਖਾ ਚੁੱਕਿਆ ਹੈ। ਮੇਰੇ ਭਰਾ ਨੂੰ ਵੀ ਉਹਨੇ ਮਾਰਿਆ ਤੇ ਮੇਰੇ ਤੇ ਘੋਰ ਘੋਰ ਤਸ਼ੱਦਦ ਵੀ ਇਹਦੇ ਪਿਓ ਨੇ ਹੀ ਢਾਇਆ। ਅਸੀਂ ਅੱਜ ਤਪਦਾ ਸੀਨਾ ਠਾਰਨ ਲਈ ਮਸਾਂ ਹੀ ਇਹਨੂੰ ਕਾਲਜੋਂ ਅਗਵਾ ਕਰਕੇ ਲਿਆਏ ਹਾਂ ਤੇ ਤੈਨੂੰ ਵਾਸਤਾ ਹੀ ਤੂੰ ਸਾਡੇ ਰਾਹ 'ਚ ਨਾ। ਉਹ ਮੰਨ ਲੈਨਾ, ਪਰ ਇਹ ਕਿਹਾ ਸਿਧਾਂਤ ਹੈ, ਭਾਂਬੜ ਕੋਈ ਬਾਲੇ ਤੇ ਲਹੂ ਕਿਸੇ ਦਾ ਡੁੱਲੇ। ਇਹਨੂੰ ਛੱਡ ਦਿਓ, ਇਹ ਵਿਚਾਰਾ ਤਾਂ ਬੇਕਸੂਰ ਹੈ। ਬਾਬੇ ਨੇ ਜਵਾਬ ਦਿੱਤਾ। ਕਸੂਰ ਤਾਂ ਉਹਨਾਂ ਦਾ ਵੀ ਕੋਈ ਨਹੀਂ ਸੀ ਜੋ ਇਹਦੇ ਪਿਓ ਨੇ ਮਾਰਿਆ, ਤਾਂ ਕੀ ਇਹਦਾ ਕਤਲ ਉਹਨਾਂ ਨੂੰ ਮੋੜ ਲਿਆਏਗਾ? ਇਹ ਨਿਹੱਥਾ ਤੇ ਮਾਸੂਮ ਵੀ, ਨਿਹੱਥੇ ਤੇ ਮਾਸੂਮ ਦੋਵਾਂ ਨੂੰ ਮਾਰਨਾ ਗੁਰੂ ਦੇ ਸਿਧਾਂਤ ਤੋਂ ਉਲਟ ਹੈ। ਸਿਧਾਂਤ ਸਲਾਮਤੀ ਲਈ ਪੁੱਤਾਂ ਦੇ ਕਾਤਲ ਔਰੰਗਜ਼ੇਬ ਦੇ ਪੁੱਤ ਬਹਾਦਰ ਸ਼ਾਹ ਨੂੰ ਗੁਰੂ ਨੇ ਸੀਨੇ ਨਾਲ ਲਾ ਲਿਆ ਸੀ। ਤੁਸੀਂ ਇਸ ਤੇ ਇੰਨਾ ਕੁ ਤਰਸ ਵੀ ਨਹੀਂ ਕਰ ਸਕਦੇ। ਤੇਰੀ ਵਿਚਾਰਧਾਰਾ ਦੇ ਧੁਰੋਂ ਕਾਤਲ ਹਾਂ ਤੇ ਤੇਰੇ ਸਤਿਕਾਰ 'ਚ ਤਾਂ ਰੂਹ ਤੱਕ ਭਿੱਜੇ ਹਾਂ, ਪਰ ਇਸ ਨੂੰ ਕਤਲ ਕਰਨਾ ਸਾਡੀ ਮਜਬੂਰੀ ਹੈ। ਸੱਤਾ ਕਚੀਚੀਆਂ ਵੱਟ ਰਿਹਾ ਸੀ। ਮੈਂ ਆਖਰੀ ਸਾਹਾਂ ਤੱਕ ਇਹ ਨਹੀਂ ਹੋਣ ਦੇਵਾਂਗਾ। ਇਹਨੂੰ ਬਚਾਉਣਾ ਮੇਰੀ ਮਜਬੂਰੀ ਹੈ। ਧਰਮ ਸਿਉਂ ਆਡਾ ਲਾ ਖਲੋ ਗਿਆ। ਸੱਤਾ ਹੱਥ ਆਇਆ ਸ਼ਿਕਾਰ ਛੱਡਣਾ ਨਹੀਂ ਸੀ ਚਾਹੁੰਦਾ, ਪਰ ਧਰਮ ਸਿਉਂ ਦੇ ਹੱਠ ਨੂੰ ਲਤਾੜ ਕੇ ਨਹੀਂ। ਲੰਮੀ ਦਲੀਲਬਾਜ਼ੀ ਜਦੋਂ ਧਰਮ ਸਿੰਘ ਨੂੰ ਟਸ ਤੋਂ ਮਸ ਨਾ ਕਰ ਸਕੀ ਤਾਂ ਸੱਤਾ ਉਸ ਦੇ ਪੈਰਾਂ ਤੱਕ ਝੁਕ ਗਿਆ। ਬਾਬਾ, ਸ਼ੇਰਾਂ ਨੂੰ ਘਾਹ ਨਾ ਖਵਾ, ਤੂੰ ਸਾਡੀ ਅੱਜ ਮੰਨ ਲੈ, ਅਸੀਂ ਤੇਰੀ ਉਮਰ ਭਰ ਮੰਨਾਂਗੇ। ਉਸ ਦੀ ਸੁਣਾਈ ਆਖਰੀ ਗੱਲ ਨੇ ਧਰਮ ਸਿੰਘ ਨੂੰ ਗਹਿਰ ਗੰਭੀਰ ਸੋਚ ਵਿੱਚ ਪਾ ਦਿੱਤਾ। ਉਸ ਦੀ ਹਰ ਸਵੈ ਤੇ ਸਿਧਾਂਤਕ ਦਲੀਲ ਸੱਤੇ ਦੇ ਜਨੂੰਨ ਅੱਗੇ ਪਿਘਲ ਰਹੀ ਸੀ ਤੇ ਲੰਮੀ ਚੁੱਪ ਤੋੜਦਿਆਂ ਬੋਲਿਆ, ਕੋਈ ਭੋਰਾ ਕੁ ਗੁੰਜਾਇਸ਼ ਹੈ ਤੁਹਾਡੇ ਜ਼ਿਹਨ 'ਚ ਇਹਨੂੰ ਬਖਸ਼ਣ ਦੀ? ਸੱਤੇ ਨੇ ਨਾਂਹ ਵਿੱਚ ਸਿਰ ਹਿਲਾਇਆ। ਤਾਂ ਫਿਰ ਵਾਅਦਾ ਕਰੋ, ਮੇਰੀ ਗੱਲ ਮੰਨੋਗੇ? ਕਾਤਲ ਦੇ ਪੁੱਤ ਨੂੰ ਸੁੱਕਾ ਛੱਡਣ ਬਿਨਾਂ ਤੂੰ ਜਿੰਦ ਵੀ ਮੰਗੇ ਤੇਰੇ ਲਈ ਹਾਜ਼ਰ ਹੈ। ਫਿਰ ਇਹਦੋਂ ਪਹਿਲਾਂ ਗੋਲੀ ਮੇਰੇ ਮਾਰੋ। ਸਾਲਟ ਦੀ ਨਾਲੀ ਆਪਣੇ ਸੀਨੇ ਵੱਲ ਮੋੜ ਕੇ ਧਰਮ ਸਿੰਘ ਬੋਲਿਆ, ਲੈ ਸੱਤਾ ਸਿਆਂ, ਚਲਾ ਗੋਲੀ। ਸੱਤਾ ਬੁਰਾ ਫਸ ਚੁੱਕਾ ਸੀ। ਉਹ ਜਾਣ ਚੁੱਕਾ ਸੀ ਕਿ ਸਿਰੜ ਦਾ ਵਹਿਣ ਮੋੜਨਾ ਉਸ ਦੇ ਵੱਸ ਨਹੀਂ। ਅੰਤ ਧਰਮ ਸਿੰਘ ਦਾ ਧਰਮ ਬਦਲਾ ਲਊ ਨੀਤੀ ਤੇ ਭਾਰੂ ਪੈ ਗਿਆ। ਅੱਜ ਵੀ ਇਹ ਵਾਰਦਾਤ ਬਾਬੇ ਦੇ ਜ਼ਿਹਨ ਵਿੱਚ ਘੁੰਮ ਰਹੀ ਸੀ। ਉਹ ਖੇਤਾਂ ਦੇ ਬੰਨੇ ਬੰਨੇ ਗੇੜਾ ਘੱਤ ਜਿਉਂ ਹੀ ਘਰ ਵੱਲ ਮੁੜਨ ਲੱਗਾ ਤਾਂ ਪੁਲਿਸ ਦੀ ਗੱਡੀ ਉਸ ਦੇ ਅੱਗੇ ਆ ਰੁਕੀ। ਇਹਨਾਂ ਚੋਂ ਇੱਕ ਵੀ ਪੁਲਸੀਆ ਉਹਨਾਂ ਚੋਂ ਨਹੀਂ ਸੀ ਜੋ ਉਸ ਦੇ ਘਰ ਆ ਕੇ ਲੰਗਰ ਛਕਦੇ ਸਨ। ਬਾਬਾ, ਵੱਡੇ ਸਾਹਿਬ ਦਾ ਹੁਕਮ ਹੈ, ਤੈਨੂੰ ਥਾਣੇ ਲਿਜਾਣ ਆਇਆ, ਇੱਕ ASI ਨੇ ਤਾਈਦ ਕੀਤੀ। ਚਲੋ ਗੁਰਮੁਖੋ, ਕਹਿ ਕੇ ਬਾਬਾ ਗੱਡੀ ਵਿੱਚ ਬੈਠ ਗਿਆ। ਜਿਸ ਥਾਣੇਦਾਰ ਅੰਦਰ ਖੁੰਖਾਰ ਮੁਜਰਮ ਦੀ ਤਰ੍ਹਾਂ ਵੱਡਾ ਗੇਟ ਲੰਘ ਕੇ ਪੁਲਿਸ ਧਰਮ ਸਿੰਘ ਨੂੰ ਅੰਦਰ ਲੈ ਕੇ ਗਈ, ਉਹ ਆਪਣੇ ਇਲਾਕੇ ਦਾ ਨਹੀਂ ਸੀ। ਖੁੱਲ੍ਹੇ ਵਿਹੜੇ ਵਿੱਚ ਡਾਰਾਂ ਬੰਨ੍ਹੀ ਫਿਰਦੇ ਪੁਲਸੀਆਂ ਚੋਂ ਇੱਕ ਵੀ ਵਾਕਿਫ ਨਾ ਮਿਲਿਆ। ਸਾਹਮਣੇ ਖੜ੍ਹੀ ਜਿਪਸੀ ਦੇ ਬੋਨਟ ਤੇ ਲੱਤ ਧਰ ਖਲੋਤਾ ਖਾਕੀ ਵਰਦੀ ਵਾਲਾ ਅਫਸਰ ਆਪਣੇ ਧਿਆਨ ਵਿੱਚ ਸਿਗਰਟ ਪੀ ਰਿਹਾ ਸੀ। ਦੋ ਜਵਾਨ ਦੋਹਾਂ ਬਾਹਾਂ ਤੋਂ ਫੜ ਕੇ ਧਰਮ ਸਿੰਘ ਨੂੰ ਜਦੋਂ ਉਸ ਕੋਲ ਲੈ ਕੇ ਗਏ ਤਾਂ ਸਿਰੋਂ ਪੈਰਾਂ ਤੱਕ ਉਸ ਦਾ ਜੁੱਸਾ ਨਜ਼ਰਾਂ ਦੇ ਅੰਦਾਜ਼ੇ ਨਾਲ ਨਿਰਖਦਾ ਰਿਹਾ ਤੇ ਫਿਰ ਬੋਲਿਆ, ਤੂੰ ਸੁਣਿਆ ਖਤਰਨਾਕ ਅੱਤਵਾਦੀ ਸਤਨਾਮ ਸਿੰਘ ਸੱਤੇ ਨੂੰ ਜਾਣਦਾ ਹੈ? ਹਾਂ ਜੀ, ਰੱਬ ਦੇ ਪਿਆਰਿਓ, ਜਾਣਦਾ ਤਾਂ ਜ਼ਰੂਰ ਹਾਂ।
ਤੈਨੂੰ ਪਤਾ ਉਹ ਖਤਰਨਾਕ ਅੱਤਵਾਦੀ ਹੈ ਤੇ ਕਈ ਵਾਰਦਾਤਾਂ ਵਿੱਚ ਪੁਲਿਸ ਨੂੰ ਲੋੜੀਂਦਾ ਹੈ? ਨਹੀਂ, ਅਜਿਹਾ ਤਾਂ ਕੋਈ ਇਲਮ ਨਹੀਂ। ਤੂੰ ਉਹਦੇ ਮਾਮਲੇ ਵਿੱਚ ਪੁਲਿਸ ਨੂੰ ਕੋਈ ਐਸੀ ਸਹਾਇਤਾ ਤਾਂ ਕਰ ਸਕਦਾ ਹੈ ਜੋ ਪੀੜਤਾਂ ਨੂੰ ਨਿਆਂ ਤੇ ਸਾਨੂੰ ਸਫਲਤਾ ਤੇ ਤਰੱਕੀ ਦਵਾ ਸਕੇ। ਉਂਝ ਤਾਂ ਇਨਸਾਨੀਅਤ ਦੇ ਨਾਤੇ ਬਿਨਾਂ ਮੇਰਾ ਉਹਦੇ ਨਾਲ ਕੋਈ ਗਹਿਰਾ ਸੰਬੰਧ ਨਹੀਂ। ਇਨਸਾਨੀਅਤ ਨਾਤੇ ਹੀ ਮੈਂ ਉਹਨੂੰ ਹਿੰਸਕ ਰਾਹ ਤਿਆਗਣ ਲਈ ਕਹਿ ਸਕਦਾ। ਅਕਾਲ ਪੁਰਖ ਦਾ ਵਾਸਤਾ ਦੇ ਕੇ ਬੇਕਸੂਰ ਲੋਕਾਂ ਦੇ ਹੱਕ ਵਿੱਚ ਮੈਂ ਡਟ ਕੇ ਬੋਲਾਂਗਾ। ਗੁਰੂ ਭਲੀ ਕਰੇ, ਉਹ ਆਪਣੇ ਵਿਖੜੇ ਰਾਹੋਂ ਜ਼ਰੂਰ ਪਾਸਾ ਵੱਟੇਗਾ। ਬਾਬੇ ਨੇ ਕਿਹਾ, ਉਹ ਜਿਹੜੀ ਸਹਾਇਤਾ ਲਈ ਤੈਨੂੰ ਇੱਥੇ ਸੱਦਿਆ ਉਹ ਇਹ ਨਹੀਂ। ਨੌਰੀਆ ਸਿਗਰਟ ਦਾ ਸੂਟਾ ਖਿੱਚ ਕੇ ਬੋਲਿਆ, ਫਿਰ ਇਹ ਗਰੀਬ ਬੰਦਾ ਕੀ ਕਰ ਸਕਦਾ, ਉਹ ਵੀ ਦੱਸ ਦਿਓ। ਉਹ ਰਾਤਾਂ ਦੇ ਹਨੇਰੇ 'ਚ ਢਿੱਡ ਦੀ ਭੁੱਖ ਮਿਟਾਉਣ ਤੇਰੇ ਕੋਲ ਆਉਂਦਾ ਹੈ। ਤੂੰ ਉਹਦੀ ਮੁਖਬਰੀ ਕਰਕੇ ਉਹਨੂੰ ਫੜਾ ਤੇ ਗੌਰਮੈਂਟ ਤੋਂ ਸਨਮਾਨ ਖੱਟ। ਇਲਾਕੇ ਵਿੱਚ ਅਮਨ ਆਊਗਾ, ਨਾਲੇ ਸਾਡੇ ਤਰੱਕੀ ਦੇ ਰਾਹ ਖੁੱਲ੍ਹਣਗੇ। ਹੈ ਨਾ 16 ਆਨੇ ਖਰੀ। ਉਸਨੇ ਆਪਣੀ ਉਸ ਲੱਤ ਦੇ ਗੋਡੇ ਤੇ ਹੱਥ ਮਾਰਿਆ ਜਿਹੜੀ ਜਿਪਸੀ ਦੇ ਬੋਨਟ ਤੇ ਧਰੀ ਹੋਈ ਸੀ। ਇਲਾਕੇ 'ਚ ਅਮਨ ਆਉਣਾ ਚਾਹੀਦਾ ਹੈ, ਪਰ ਸਿਧਾਂਤ ਦੇ ਖਿਲਾਫ ਸਮਝੌਤਾ ਕਰਕੇ ਨਹੀਂ। ਨਿਸ਼ਕਾਮ ਸੇਵਾ 'ਚੋਂ ਨਿੱਜੀ ਸਵਾਰਥ ਤੱਕਣਾ ਬੱਜਰ ਗੁਨਾਹ ਹੈ, ਪਰ ਕਾ ਬੁਰਾ ਨਾ ਰਾਖੈ ਚੀਤ। ਕੋਈ ਕਿੱਡਾ ਵੱਡਾ ਗੁਨਾਹਗਾਰ ਕਿਉਂ ਨਾ ਹੋਵੇ, ਉਸ ਨੂੰ ਸਜ਼ਾ ਦੇਣ ਦਾ ਹੱਕ ਸਿਰਫ ਪਰਮਾਤਮਾ ਕੋਲ ਹੈ, ਇਹ ਸਾਡਾ ਹੱਕ ਨਹੀਂ। ਮੈਨੂੰ ਪਰਮਾਤਮਾ ਨੇ ਮਨੁੱਖੀ ਜੀਵਨ ਦਿੱਤਾ ਹੈ, ਇਦੋਂ ਵੱਡਾ ਮੇਰੇ ਲਈ ਸਨਮਾਨ ਕੋਈ ਨਹੀਂ। ਜ਼ਮੀਰ ਦੇ ਖਿਲਾਫ ਫੈਸਲਾ ਕੋਈ ਨਹੀਂ, ਸੋ ਗੁਸਤਾਖੀ ਮਾਫ। ਸ਼ਾਇਦ ਫਿਰ ਇੰਸਪੈਕਟਰ ਨੌਰੀਆ ਨੰਦ ਨੂੰ ਜਾਣਦਾ ਨਹੀਂ ਧਰਮ ਸਿਆਂ, ਜਾਣਨ ਦੀ ਲੋੜ ਹੀ ਨਹੀਂ ਪਈ ਕਦੇ, ਤਾਂ ਫਿਰ ਹੁਣ ਜਾਣ ਜਾਏਗਾ। ਮੈਂ ਤਾਂ ਗੂੰਗੇ ਬੋਲਣ ਲਾਤੇ ਤੇ ਤੇਰੇ ਵਰਗੇ ਕਈ ਜਿਉਂਦੇ ਜੀ ਖਪਾਤੇ। ਅਫਸਰ ਨੇ ਅਸਲੀ ਕਿਰਦਾਰ ਦੀ ਝਲਕ ਵਿਖਾਈ। ਸ਼ਾਇਦ ਇਹ ਤਾਂ ਪਹਿਲਾਂ ਜ਼ਰੂਰ ਸੁਣਿਆ ਸੀ, ਬਾਬੇ ਨੇ ਅਡੋਲ ਜਵਾਬ ਦਿੱਤਾ। ਫਿਰ ਸੋਚ ਲੈ, ਜਦੋਂ ਰੱਖੀ ਨਾ ਪੁੜਪੁੜੀ ਤੇ ਨਾਗਣੀ ਤੇਰੇ ਤਾਂ ਫਰਿਸ਼ਤੇ ਵੀ ਮੰਨਣਗੇ। ਲੱਗਦਾ ਤੁਹਾਨੂੰ ਭੁਲੇਖਾ ਲੱਗਿਆ ਨੌਰੀਆ ਨੰਦ, ਅੱਜ ਸਿਦਕ ਨੂੰ ਬਰੂਦ ਕੋਈ ਨਵਾਂ ਥੋੜਾ ਪਰਖਣ ਲੱਗਿਆ। ਤੂੰ ਮੇਰੇ ਹਜ਼ਾਰ ਵੇਰ ਗੋਲੀ ਮਾਰ, ਮੈਂ ਪਾਪ ਨਹੀਂ ਕਮਾਵਾਂਗਾ। ਇੱਥੇ ਨਹੀਂ, ਜੇ ਇਦਾਂ ਹੀ ਮੈਨੂੰ ਮਾਰਨ ਦੀ ਧਮਕੀ ਸੱਤਾ ਦੇਵੇ ਤੇ ਕਹੇ ਕਿ ਨੌਰੀਆ ਨੰਦ ਨਾਲ ਧਰੋਹ ਕਮਾ, ਮੈਂ ਤਾਂ ਵੀ ਸਿਦਕ ਨੂੰ ਪਿੱਠ ਨਹੀਂ ਦਿਖਾਵਾਂਗਾ, ਮਰਨੀ ਤਾਂ ਮਰ ਜਾਵਾਂਗਾ। ਸੋ ਵਾਸਤਾ ਮੈਨੂੰ ਇਨਸਾਨੀਅਤ ਦਾ ਖਿਦਮਤਗਾਰ ਹੀ ਰਹਿਣ ਦਿਓ, ਗਦਾਰ ਨਾ ਬਣਾਓ। ਧਰਮ ਸਿਉਂ ਨੇ ਅਤ ਨਿਮਾਣਾ ਹੋ ਕੇ ਤੇ ਦੋਵੇਂ ਹੱਥ ਜੋੜ ਕੇ ਨੌਰੀਆ ਨੰਦ ਨੂੰ ਗੁਜ਼ਾਰਿਸ਼ ਕੀਤੀ, ਪਰ ਉਸ ਦਾ ਗੁੱਸਾ ਸੱਤਵੇਂ ਅਸਮਾਨ ਨੂੰ ਚੁੰਮ ਰਿਹਾ ਸੀ। ਉਹ ਚੀਖ ਚੀਖ ਕੇ ਕਹਿ ਰਿਹਾ ਸੀ, ਅਗਰ ਤੂੰ ਮੈਨੂੰ ਖੁੰਖਾਰ ਅੱਤਵਾਦੀ ਨਹੀਂ ਫੜਾਇਆ ਨਾ, ਤਾਂ ਮੈਂ ਤੇਰਾ ਜਮੂਰਾਂ ਨਾਲ ਮਾਸ ਤੋੜ ਤੋੜ ਕੇ ਕੁੱਤਿਆਂ ਦਾ ਖਾਜਾ ਬਣਾ ਦਿਆਂਗਾ। ਧਰਮ ਸਿਉਂ ਕਹਿ ਰਿਹਾ ਸੀ, ਮੱਥੇ ਕਾਲਖ ਮਲ ਕੇ ਜਿਉਣ ਨਾਲੋਂ ਕਿਤੇ ਬਿਹਤਰ ਹੈ ਜੇ ਰੱਬ ਮੈਨੂੰ ਕੁੱਤਿਆਂ ਦਾ ਖਾਜਾ ਬਣਾ ਦੇ। ਮੈਨੂੰ ਤੇਰੇ ਨਾਲ ਮਲਾਲ ਕੋਈ ਨਹੀਂ, ਪਰ ਜ਼ਮੀਰ ਦੇ ਖਿਲਾਫ ਸਮਝੌਤਾ ਕੋਈ ਨਹੀਂ। ਇਹੋ ਤਕਰਾਰ ਚੱਲਦਾ ਚੱਲਦਾ ਕਈ ਦਿਨਾਂ ਤੇ ਰਾਤਾਂ ਨੂੰ ਪਾਰ ਕਰ ਗਿਆ। ਤਸ਼ੱਦਦ ਦਾ ਕੋਈ ਤਰੀਕਾ ਪੁਲਿਸ ਨੇ ਧਰਮ ਸਿਉਂ ਤੇ ਅਜਮਾਣੋਂ ਨਾ ਛੱਡਿਆ, ਪਰ ਸਿਮਰਨ ਉਸ ਦਾ ਸਹਾਰਾ ਬਣਦਾ ਗਿਆ। ਉਹ ਡਾਢੇ ਦੀ ਰਜਾ 'ਚ ਵਿੰਗ ਕਸਾਈਆਂ ਦਾ ਸਹਿ ਕੇ ਵੀ ਯਾਰੜੇ ਦਾ ਸੱਥਰ ਹੰਢਾਉਂਦਾ ਰਿਹਾ। ਜਿਨੀ ਨਾਮ ਧਿਆਇਆ ਗਏ ਮੁਸੱਕਤ ਘਾਲ, ਇਹ ਪਰਮਾਤਮਾ ਦੇ ਸਿਧਾਂਤ ਦਾ ਅਗੰਮੀ ਸੱਚ ਹੈ। ਇਸੇ ਨਾਮ ਸਹਾਰੇ ਬਾਬਾ ਧਰਮ ਸਿਉਂ ਵੱਡੀ ਮੁਸ਼ੱਕਤ ਘਾਲ ਗਿਆ। ਇੱਕ ਦਿਨ ਨੌਰੀਆ ਉਸ ਕੋਲ ਆਇਆ ਤੇ ਧੀਮੀ ਜਿਹੀ ਆਵਾਜ਼ ਵਿੱਚ ਬੋਲਿਆ, ਧਰਮ ਸਿਆਂ, ਭਲਾ ਕੀ ਤੂੰ ਆਪਣੇ ਪਿੰਡ ਦੇ ਸਾਰੇ ਲੋਕਾਂ ਨੂੰ ਜਾਣਦਾ? ਅੱਜ ਉਸ ਦੇ ਚਿਹਰੇ ਤੇ ਨਾ ਤਾਂ ਭੋਰਾ ਤਲਖੀ ਸੀ ਤੇ ਨਾ ਹੀ ਜ਼ੁਬਾਨ 'ਚ ਆਕੜ।
ਹਾਂ ਪਿਆਰਿਓ, ਮੇਰਾ ਪਿੰਡ, ਮੇਰੀ ਮਾਂ ਮਿੱਟੀ ਸਭ ਅੰਮਾ ਜਾਏ ਤੇ ਸਭ ਨਾਲ ਲਹੂ ਦਾ ਨਾਤਾ ਹੈ ਮੇਰਾ। ਕੱਲ੍ਹ ਦੇਰ ਰਾਤ ਤੇਰੇ ਪਿੰਡ ਦੇ ਦੋ ਅੱਤਵਾਦੀ ਰਜਬਾਹੇ ਕੋਲ ਹੋਏ ਲੰਮੇ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ ਨੇ। ਤੂੰ ਉਹਨਾਂ ਦੀਆਂ ਲਾਸ਼ਾਂ ਵੇਖ ਕੇ ਸ਼ਨਾਖਤ ਕਰ ਸਕਦਾ ਕਿ ਉਹ ਕੌਣ ਨੇ? ਨੌਰੀਆ ਅਨੋਖੇ ਜਿਹੇ ਅੰਦਾਜ਼ ਵਿੱਚ ਬੋਲਿਆ ਤਾਂ ਬਾਬੇ ਨੇ ਹਾਂ 'ਚ ਸਿਰ ਹਿਲਾਇਆ। ਉਸ ਦੇ ਦਿਲ 'ਚ ਤੌਖਲਾ ਜਿਹਾ ਪੈਦਾ ਹੋ ਰਿਹਾ ਸੀ ਕਿ ਸ਼ਾਇਦ ਸੱਤਾ ਹੀ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ। ਫਿਰ ਬਾਬੇ ਨੂੰ ਹਵਾਲਾਤ ਵਿੱਚੋਂ ਕੱਢ ਕੇ ਉਸ ਬੈਰਕ ਦੇ ਕੋਲ ਲੈ ਗਏ, ਜਿੱਥੇ ਦੋ ਮ੍ਰਿਤਕ ਲਾਸ਼ਾਂ ਦੋ ਮੰਜਿਆਂ ਤੇ ਪਾਈਆਂ ਤੇ ਚਾਦਰਾਂ ਨਾਲ ਢਕੀਆਂ ਪਈਆਂ ਸਨ। ਜਵਾਨਾ, ਚਾਦਰਾਂ ਚੁੱਕ ਕੇ ਧਰਮ ਸਿਉਂ ਨੂੰ ਵਿਖਾ ਕੇਰਾਂ ਅੱਤਵਾਦੀਆਂ ਦੇ ਚਿਹਰੇ। ਧਰਮ ਸਿਉਂ, ਤੂੰ ਅਗਾਂਹ ਹੋ ਕੇ ਸ਼ਨਾਖਤ ਕਰ ਇਹਨਾਂ ਅੱਤਵਾਦੀਆਂ ਦੀ, ਕੀ ਤੂੰ ਜਾਣਦਾ ਇਹਨਾਂ ਨੂੰ? ਨੌਰੀਆ ਗੰਭੀਰ ਅੰਦਾਜ਼ ਵਿੱਚ ਸੀ। ਜਦੋਂ ਕੋਲ ਖੜ੍ਹੇ ਹਵਲਦਾਰ ਨੇ ਦੋਵੇਂ ਨਿਰਜਿੰਦ ਸਰੀਰਾਂ ਤੋਂ ਚਾਦਰਾਂ ਹਟਾ ਕੇ ਚਿਹਰੇ ਨੰਗੇ ਕੀਤੇ, ਧਰਮ ਸਿਉਂ ਦੰਗ ਰਹਿ ਗਿਆ। ਸ਼ਨਾਖਤ ਵਿੱਚ ਇੱਕ ਲਾਸ਼ ਅਮਰੀਕ ਦੀ ਸੀ ਤੇ ਦੂਜੀ ਗੁਰਚੇਤ ਦੀ। ਬਾਬੇ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉੱਤੋਂ ਨੌਰੀ ਆਨੰਦ ਨੇ ਤਾਜ਼ੇ ਫੱਟ ਤੇ ਮੁੜ ਨਮਕ ਛਿੜਕਿਆ। ਕਿਉਂ ਵੀ ਧਰਮ ਸਿਆਂ, ਤੂੰ ਜਾਣਦਾ ਇਹਨਾਂ ਅੱਤਵਾਦੀਆਂ ਨੂੰ? ਜਾਣਦਾ ਜ਼ਰੂਰ ਆ, ਪਰ ਜੇ ਤੇਰੀ ਜ਼ਮੀਰ ਪੂਰਾ ਸਜਾਕੀ ਹੈ ਤਾਂ ਪਰਖ ਕੇ ਵੇਖ ਲੈ, ਮੇਰਾ ਲਹੂ ਕਦੇ ਅੱਤਵਾਦੀ ਨਹੀਂ ਹੋ ਸਕਦਾ। ਤੂੰ ਇਹਨਾਂ ਨੂੰ ਅੱਤਵਾਦੀ ਕਹਿ ਰਿਹਾ ਜਿਨ੍ਹਾਂ ਕਦੇ ਮੱਛਰ ਨਹੀਂ ਸੀ ਮਾਰਿਆ? ਬਾਕੀ ਸੱਚ ਅਕਾਲ ਪੁਰਖ ਵਾਹਿਗੁਰੂ ਖੁਦ ਜਾਣਦਾ ਹੈ, ਕਹਿ ਕੇ ਧਰਮ ਸਿਉਂ ਸੀਸ ਝੁਕਾ ਕੇ ਪਿੱਛੇ ਮੁੜ ਗਿਆ। ਇਹ ਕਿਵੇਂ ਤੇ ਕਿਉਂ ਹੋਇਆ, ਉਸਨੇ ਨੌਰੀ ਆਨੰਦ ਨੂੰ ਪੁੱਛਣ ਦੀ ਲੋੜ ਨਾ ਸਮਝੀ। ਸ਼ਾਇਦ ਉਹ ਤਮਾਮ ਹਕੀਕਤਾਂ ਨੂੰ ਰੂਹੋਂ ਜਾਣਦਾ ਸੀ। ਉਸ ਦੇ ਚਿਹਰੇ ਤੇ ਨਾ ਤਾਂ ਕਿਸੇ ਪੀੜ ਦਾ ਪਰਛਾਵਾਂ ਸੀ, ਨਾ ਹੀ ਅੱਖਾਂ ਵਿੱਚ ਸਿੱਲ। ਉਹ ਜਿੰਨਾ ਸਮਾਂ ਅੱਖਾਂ ਮੁੰਦ ਕੇ ਗੰਭੀਰ ਅਵਸਥਾ ਵਿੱਚ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਰਿਹਾ, ਓਨਾ ਸਮਾਂ ਕਿਸੇ ਸਿਪਾਹੀ ਦੀ ਹਿੰਮਤ ਉਹਨਾਂ ਨੂੰ ਮੁੜ ਹਵਾਲਾਤ ਵਿੱਚ ਲਿਜਾਣ ਦੀ ਨਹੀਂ ਪਈ। ਉਸ ਦਿਨ ਤੇ ਰਾਤ ਉਸਨੇ ਨਾ ਕੁਝ ਖਾਧਾ ਨਾ ਪੀਤਾ। ਉਸ ਨੂੰ ਕਰਤਾਰ ਦੀ ਭਾਵੀ ਦਾ ਰੂਹੋਂ ਸੱਲ ਨਹੀਂ ਸੀ, ਪਰ ਕਰਮ ਕੌਰ ਦੀਆਂ ਉਹ ਗੱਲਾਂ ਯਾਦ ਸਨ ਜੋ ਉਸਨੇ ਜ਼ਿੰਦਗੀ ਦੇ ਸੁਆਸ ਸਮੇਟਣ ਸਮੇਂ ਧਰਮ ਸਿੰਘ ਨੂੰ ਆਖੀਆਂ ਸਨ। ਇੱਕ ਪੱਖੋਂ ਬਾਬੇ ਦਾ ਮਨ ਪਛਤਾਵੇ ਵਿੱਚ ਝੂਰ ਰਿਹਾ ਸੀ ਕਿ ਉਹ ਪੁੱਤਾਂ ਪ੍ਰਤੀ ਕਰਮ ਕੌਰ ਨਾਲ ਕੀਤੇ ਵਾਅਦਿਆਂ ਪ੍ਰਤੀ ਵਫਾਦਾਰ ਨਹੀਂ ਹੋ ਸਕਿਆ, ਪਰ ਬੇਕਸੂਰ ਤੇ ਬੇਵੱਸੀ ਦਾ ਆਲਮ ਨਾਲੋਂ ਨਾਲ ਉਸਦੇ ਇਸ ਪਛਤਾਵੇ ਨੂੰ ਧੋ ਰਿਹਾ ਸੀ। ਉਸ ਨੂੰ ਪ੍ਰਤੱਖ ਇਲਮ ਸੀ ਕਿ ਨੌਰੀ ਆਨੰਦ ਨੇ ਮੈਨੂੰ ਸੂਲਾਂ ਤੋਂ ਥਿੜਕਾਉਣ ਬਦਲੇ ਮੇਰੇ ਨਿਰਦੋਸ਼ ਪੁੱਤਾਂ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਿਆ। ਉਹ ਮੇਰੇ ਜਿਹੇ ਕਿੰਨਿਆਂ ਨੂੰ ਮਾਰ ਕੇ ਖਪਾਉਣ ਦਾ ਸੱਚ ਸਵੈ ਜ਼ਬਾਨੀ ਬੋਲਦਾ ਰਿਹਾ ਹੈ। ਉਸੇ ਸ਼ਾਮ ਜਦੋਂ ਕਿਸੇ ਕੰਮ ਲਈ ਬਾਹਰ ਕੱਢਿਆ ਤਾਂ ਇੱਕ ਨੌਜਵਾਨ ਅਚਨਚੇਤ ਉਸ ਵੱਲ ਵਧਿਆ ਤੇ ਹੈਰਾਨਗੀ ਭਰੀਆਂ ਨਜ਼ਰਾਂ ਮਾਰਦਾ ਬੋਲਿਆ, ਬਾਬਾ ਜੀ ਤੁਸੀਂ? ਉਸਨੇ ਬਾਬੇ ਦੇ ਪੈਰੀਂ ਹੱਥ ਲਗਾਇਆ। ਸਿਰ ਪਲੋਸਦਿਆਂ ਬਾਬੇ ਨੇ ਝੱਟ ਪਛਾਣ ਲਿਆ ਕਿ ਇਹ ਤਾਂ ਉਹੀ ਨੌਜਵਾਨ ਹੈ ਜਿਸ ਨੂੰ ਉਸ ਦਿਨ ਸੱਤੇ ਤੋਂ ਮਾਰਨੋਂ ਬਚਾਇਆ ਸੀ। ਬਸ ਪੁੱਤਰਾ, ਬਿਨਾਂ ਜੁਰਮਾਂ ਦੀ ਕੈਦ ਕੱਟ ਰਿਹਾ, ਪਰ ਤੂੰ ਇੱਥੇ? ਹਾਂ ਬਾਬਾ ਜੀ, ਮੇਰੇ ਫਾਦਰ ਇੰਸਪੈਕਟਰ ਨੌਰੀ ਆਨੰਦ ਇੱਥੇ ਹੀ ਡਿਊਟੀ ਤੇ ਤੈਨਾਤ ਨੇ। ਉਸਨੇ ਸਾਹਮਣੇ ਖੜ੍ਹੇ ਨੌਰੀ ਆਨੰਦ ਵੱਲ ਇਸ਼ਾਰਾ ਕੀਤਾ ਤੇ ਸੱਤੇ ਦੇ ਬੋਲ ਅਚਨਚੇਤੀ ਬਾਬੇ ਦੇ ਕੰਨੀਂ ਗੂੰਜ ਪਏ। ਇਹ ਉਸੇ ਥਾਣੇਦਾਰ ਦਾ ਪੁੱਤਰ ਹੈ ਜੋ ਦਰਜਨ ਭਰ ਮਾਵਾਂ ਦੇ ਬੇਕਸੂਰ ਪੁੱਤ ਖਾ ਚੁੱਕਿਆ ਹੈ। ਬਾਬਾ ਵੇਖ ਰਿਹਾ ਸੀ ਕਿ ਆਪਣੇ ਪੁੱਤ ਦੀ ਹਰਕਤ ਤੱਕ ਕੇ ਨੌਰੀਆ ਹੈਰਾਨ ਹੋ ਰਿਹਾ ਸੀ। ਉਹ ਇੱਕਦਮ ਆਪਣੇ ਪਿਓ ਨੂੰ ਮੁਖਾਤਬ ਹੋ ਕੇ ਬੋਲਿਆ, ਪਾਪਾ, ਕਿਸ ਕਸੂਰ ਬਦਲੇ ਬਾਬਾ ਜੀ ਨੂੰ ਇੱਥੇ ਰੱਖਿਆ ਤੁਸੀਂ? ਇਹ ਉਹੀ ਬਾਬਾ ਜੀ ਨੇ ਜਿਨ੍ਹਾਂ ਆਪਣੀ ਜਾਨ ਖਤਰੇ ਵਿੱਚ ਪਾ ਕੇ ਮੈਨੂੰ ਅੱਤਵਾਦੀਆਂ ਤੋਂ ਬਚਾਇਆ ਸੀ ਉਦਣ। ਪੁੱਤ ਦੀ ਗੱਲ ਸੁਣ ਕੇ ਨੌਰੀ ਆਨੰਦ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਸ਼ਾਇਦ ਉਹ ਕੋਈ ਵੱਡਾ ਗੁਨਾਹ ਕਰ ਚੁੱਕਿਆ ਸੀ। ਬੋਲੋ ਪਾਪਾ, ਉਸ ਦੇ ਪੁੱਤਰ ਨੇ ਮੁੜ ਨਿਹੋਰਾ ਮਾਰਿਆ, ਪਰ ਨੌਰੀਆ ਪੱਥਰ ਹੋ ਚੁੱਕਾ ਸੀ। ਤੇਰੀ ਗੱਲ ਦਾ ਤੇਰੇ ਪਿਓ ਕੋਲ ਜਵਾਬ ਨਹੀਂ ਹੈ ਪੁੱਤਰਾ। ਸੱਚ ਤਾਂ ਇਹ ਹੈ, ਜਦੋਂ ਕਿ ਇਹਦੀ ਅੜਬ ਤਸੀਰ ਦੀ ਮੇਰੀ ਜ਼ਮੀਰ ਨੇ ਨਾ ਮੰਨੀ ਤਾਂ ਇਹਦਾ ਗਜ਼ਬ ਮੇਰੇ ਸਰੀਰ ਦਾ ਜ਼ਖਮ ਹੋ ਨਿਬੜਿਆ। ਭਲਾ ਦੱਸੋ ਨੌਰੀਆ ਨੰਦ ਜੀ, ਉਹ ਸੱਚ ਹੈ? ਬਾਬੇ ਦੀ ਗੱਲ ਤੋਂ ਲਾਜਵਾਬ ਹੋਇਆ ਅਫਸਰ ਖਾਮੋਸ਼ ਸੀ। ਤੂੰ ਮੇਰੇ ਦੋ ਪੁੱਤ ਮਾਰਤੇ, ਮੈਂ ਫਿਰ ਵੀ ਬੁਲੰਦ ਹਾਂ। ਤੇਰਾ ਪੁੱਤ ਤੇਰੇ ਸਾਹਮਣੇ ਖਲੋਤਾ ਹੈ, ਤੂੰ ਫਿਰ ਵੀ ਖਾਮੋਸ਼ ਹੈ। ਦੋ ਪੁੱਤ ਮਾਰਤੇ? ਨੌਜਵਾਨ ਦਾ ਚਿਹਰਾ ਲਾਲ ਸੂਹਾ ਹੋ ਗਿਆ। ਪਿਓ ਦੀਆਂ ਕਰਤੂਤਾਂ ਤਾਂ ਉਸਨੇ ਪਹਿਲਾਂ ਵੀ ਸੁਣੀਆਂ ਸਨ, ਪਰ ਜ਼ੁਲਮ ਸਿਤਮ ਦੀ ਇਹ ਤਾਜ਼ਾ ਤਸਵੀਰ ਉਸ ਲਈ ਅਸਹਿ ਤੇ ਅਜੀਮ ਸੀ। ਉਸਨੇ ਹਜ਼ਾਰ ਤਾਨੇ ਬਾਬੇ ਦੇ ਰੋਕਣ ਦੇ ਬਾਵਜੂਦ ਵੀ ਆਪਣੇ ਪਿਓ ਨੂੰ ਦਿੱਤੇ, ਪਰ ਧਰਮ ਸਿਉਂ ਨੂੰ 7 ਦਿਨ ਪਹਿਲਾਂ ਤੱਕਿਆ ਕਹਿਰਵਾਨ ਨੌਰੀਆ ਕਿਤੇ ਵੀ ਨਜ਼ਰੀ ਨਾ ਪਿਆ। ਸਾਹਮਣੇ ਖਾਕੀ ਵਰਦੀ ਵਿੱਚ ਖੜਾ ਬੇਜ਼ਬਾਨ ਖਾਮੋਸ਼ ਪੱਥਰ ਦਾ ਬੁੱਤ ਸੀ। ਆਖਰ ਉਸ ਨੌਜਵਾਨ ਨੇ ਬਾਬੇ ਨੂੰ ਹਵਾਲਾਤ ਵਿੱਚੋਂ ਮੁਕਤੀ ਦਵਾਈ। ਉਸ ਨੂੰ ਬਿਨਾਂ ਕਿਸੇ ਮੁਕੱਦਮੇ ਜਾਂ ਪੁਲਿਸ ਰਿਮਾਂਡਾਂ ਤੋਂ ਬੇਕਸੂਰ ਹਵਾਲਾਤ ਵਿੱਚ ਰੱਖਿਆ ਗਿਆ ਸੀ। ਬਾਬੇ ਨੇ ਇੱਛਾ ਪ੍ਰਗਟਾਈ ਜੇ ਉਸ ਨੂੰ ਪੁੱਤਾਂ ਦੀਆਂ ਲਾਸ਼ਾਂ ਮਿਲ ਜਾਣ ਤਾਂ ਉਹ ਉਹਨਾਂ ਦਾ ਹੱਥੀਂ ਸੰਸਕਾਰ ਕਰ ਸਕੇ, ਪਰ ਅੱਜ ਹੀ ਪੁਲਿਸ ਨੇ ਲਵਾਰਸ ਕਹਿ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਸੀ। ਨੌਰੀਆ ਨੰਦ ਦਾ ਪੁੱਤਰ ਰਿੰਕੂ ਬਾਬੇ ਨਾਲ ਹੋਏ ਇਸ ਅਨਿਆਂ ਤੋਂ ਬੇਹੱਦ ਦੁਖੀ ਸੀ। ਉਸ ਦੀ ਆਤਮਾ ਤੇ ਵੱਡਾ ਬੋਝ ਇਹ ਸੀ ਕਿ ਜਿਸ ਇਨਸਾਨ ਨੇ ਆਪਣੀ ਜਿੰਦ ਖਤਰੇ ਵਿੱਚ ਪਾ ਕੇ ਉਸ ਨੂੰ ਬਚਾਇਆ ਸੀ, ਉਸ ਇਨਸਾਨ ਦੇ ਦੋ ਪੁੱਤ ਉਸ ਦੇ ਪਿਓ ਨੇ ਬੇਕਸੂਰ ਮਾਰ ਦਿੱਤੇ ਤੇ ਉਸ ਤੇ ਬੇਤਹਾਸ਼ਾ ਤਸ਼ੱਦਦ ਢਾਇਆ। ਉਹ ਬਾਬੇ ਨੂੰ ਘਰ ਛੱਡਣ ਆਇਆ ਤਾਂ ਬਾਬੇ ਦੀ ਜੀਵਨ ਗਾਥਾ ਸੁਣ ਕੇ ਦੰਗ ਰਹਿ ਗਿਆ। ਇਲਾਕੇ ਭਰ ਦੇ ਲੋਕ ਤਾਂ ਇਹੋ ਸਮਝੀ ਬੈਠੇ ਸਨ ਕਿ ਬਾਬਾ ਕਿਤੇ ਬਾਹਰ ਗਿਆ, ਆ ਜਾਵੇਗਾ, ਪਰ ਪਿੰਡ ਦੇ ਬਹੁਤੇ ਲੋਕਾਂ ਨੂੰ ਪਤਾ ਵੀ ਸੀ ਤੇ ਹਰ ਕੋਈ ਆਪੋ ਆਪਣੇ ਪੱਧਰ ਤੇ ਪੈਰਵੀ ਵੀ ਕਰ ਰਿਹਾ ਸੀ। ਪਰ ਲੋਕਲ ਪੁਲਿਸ ਵੱਲੋਂ ਪ੍ਰਗਟਾਈ ਜਾ ਰਹੀ ਅਣਜਾਣਤਾ ਕਿਸੇ ਨੂੰ ਅਗਾਂਹ ਪੈਰ ਹੀ ਨਹੀਂ ਸੀ ਪੁੱਟਣ ਦੇ ਰਹੀ। ਬਾਬੇ ਨੂੰ ਪਤਾ ਲੱਗਾ ਕਿ ਅਮਰੀਕ ਤੇ ਗੁਰਚੇਤ ਨੂੰ ਪਿੰਡ ਦੇ ਲੋਕਾਂ ਨੂੰ ਇਹ ਕਹਿ ਕੇ ਭੂਆ ਦੇ ਪਿੰਡ ਜਾਣ ਲਈ ਕਹਿ ਦਿੱਤਾ ਕਿ ਪੁਲਿਸ ਉਹਨਾਂ ਨੂੰ ਵੀ ਫੜ ਸਕਦੀ। ਉਹ ਘਰੋਂ ਤਾਂ ਭਾਗੋ ਦੇ ਪਿੰਡ ਗਏ ਸੀ, ਪਰ ਰਸਤੇ ਵਿੱਚ ਹੀ ਕਿਤੇ ਪੁਲਿਸ ਦੇ ਧੱਕੇ ਚੜ੍ਹ ਗਏ। ਇਸ ਦਾ ਕਿਸੇ ਨੂੰ ਕੋਈ ਇਲਮ ਨਹੀਂ ਸੀ। ਇਹ ਵੀ ਕੁਦਰਤ ਦਾ ਇਤਫਾਕ ਸੀ ਕਿ ਉਹਨਾਂ ਦਿਨਾਂ ਵਿੱਚ ਭਾਗੋ ਤੇ ਬਲਜੀਤ ਪਿੰਡ ਨਹੀਂ ਸਨ, ਨਹੀਂ ਤਾਂ ਸ਼ਾਇਦ ਬਾਬੇ ਦੀ ਜ਼ਿੰਦਗੀ 'ਚ ਇੱਕ ਵੱਡਾ ਤੂਫਾਨ ਆ ਕੇ ਥੰਮ ਗਿਆ। ਇਲਾਕੇ ਵਿੱਚ ਸਹਿਮ ਦੇ ਪਰਛਾਵੇਂ ਛਾ ਗਏ। ਸਮੁੱਚੇ ਲੋਕਾਂ ਨੇ ਉਸ ਨਾਲ ਹੋਏ ਅਨਿਆਂ ਵਿਰੁੱਧ ਆਵਾਜ਼ ਉਠਾਈ। ਇੱਥੋਂ ਤੱਕ ਕਿ ਲੋਕਲ ਪੁਲਿਸ ਦੇ ਮੁਲਾਜ਼ਮ ਵੀ ਉਸ ਨਾਲ ਦੁੱਖ ਮਨਾ ਕੇ ਗਏ। ਪਰ ਬਾਬੇ ਦੀ ਉਹੀ ਪਹਿਲੀ ਸਹਿਜ ਅਵਸਥਾ ਬੁਲੰਦ ਸੀ। ਕਦੇ-ਕਦੇ ਰਿੰਕੂ ਵੀ ਬਾਬੇ ਕੋਲ ਆ ਜਾਂਦਾ ਸੀ, ਪਰ ਕਦੇ ਕਿਸੇ ਨੇ ਬਾਬੇ ਦੀ ਜ਼ੁਬਾਨੀ ਨੌਰੀਏ ਪ੍ਰਤੀ ਸ਼ਿਕਵੇ ਦਾ ਇਜ਼ਹਾਰ ਜਾਂ ਕੋਈ ਬੋਲ ਕਬੋਲ ਨਹੀਂ ਸੀ ਸੁਣਿਆ। ਸਮਾਂ ਆਪਣੇ ਵਹਿਣ ਵਹਿੰਦਾ ਹੋਇਆ ਗੁਜ਼ਰਿਆ। ਨੌਰੀਆ ਨੰਦ ਇੰਸਪੈਕਟਰ ਤੋਂ ਡੀਐਸਪੀ ਬਣ ਕੇ ਸੇਵਾ ਮੁਕਤ ਹੋ ਗਿਆ। ਪੰਜਾਬ ਚੋਂ ਕਾਲੇ ਦੌਰ ਦੇ ਬੱਦਲ ਵੀ ਛਟ ਗਏ। ਬਾਬਾ ਨਾਮਦਾਨ ਸੇਵਾ ਸਿਮਰਨ ਉਪਕਾਰ ਦੇ ਰਾਹ ਤੁਰਦਾ ਰਿਹਾ। ਛੋਟਾ ਬਲਜੀਤ ਵੀ ਜਵਾਨ ਹੋ ਗਿਆ। ਇੱਕ ਦਿਨ ਬਾਬੇ ਨੂੰ ਸੁਨੇਹਾ ਮਿਲਿਆ ਕਿ ਗੰਭੀਰ ਬਿਮਾਰੀ ਨਾਲ ਜੂਝਦਾ ਨੌਰੀਆ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਤੇ ਉਸ ਨੂੰ ਮਿਲਣਾ ਚਾਹੁੰਦਾ ਹੈ। ਬਾਬਾ ਕਿਸੇ ਮਜਬੂਰੀ ਵਸ ਨਾ ਜਾ ਸਕਿਆ। ਫਿਰ ਉਸ ਤੋਂ ਬਾਅਦ ਲਗਾਤਾਰ ਉੱਪਰੋਂ ਥੱਲੀ ਕਈ ਸੁਨੇਹੇ ਬਾਬੇ ਨੂੰ ਮਿਲੇ। ਬਾਬੇ ਨੇ ਜਾਣ ਦੀ ਇੱਛਾ ਪ੍ਰਗਟਾਈ ਤਾਂ ਹਰ ਇੱਕ ਵਿਅਕਤੀ ਨੇ ਪੈਰ ਗੱਡ ਕੇ ਇਸ ਦਾ ਵਿਰੋਧ ਕੀਤਾ। ਬਹੁਤੇ ਲੋਕਾਂ ਨੇ ਇੱਥੋਂ ਤੱਕ ਕਿਹਾ ਕਿ ਬਾਬਾ ਤੂੰ ਪੁੱਤਰਾਂ ਦੇ ਕਾਤਲ ਕੋਲ ਕਿਹੜੇ ਮੂੰਹ ਜਾਵੇਂਗਾ। ਬਾਬਾ ਕਹਿ ਰਿਹਾ ਸੀ, ਦਸ਼ਮੇਸ਼ ਪਿਤਾ ਦਾ ਸਰਬੰਸ ਸ਼ਹੀਦ ਕਰਵਾ ਕੇ ਔਰੰਗਜ਼ੇਬ ਨੇ ਵੀ ਜ਼ਫਰਨਾਮਾ ਪੜ੍ਹ ਕੇ ਗੁਰੂ ਜੀ ਨੂੰ ਮਿਲਣ ਦੀ ਇੱਛਾ ਪ੍ਰਗਟਾਈ ਸੀ ਤੇ ਗੁਰੂ ਜੀ ਉਹਨਾਂ ਨੂੰ ਮਿਲਣ ਲਈ ਚੱਲ ਪਏ ਸਨ।
ਜੇ ਮੈਂ ਨੌਰੀਆ ਨੂੰ ਮਿਲਣ ਚਲਾ ਗਿਆ ਤਾਂ ਕੀ ਗੁਨਾਹ ਹੋਏਗਾ? ਪਰ ਦਹਾਕਿਆਂ ਬਾਅਦ ਲੋਕ ਨਫ਼ਰਤ ਨੌਰੀਆ ਨੰਦ ਦੇ ਖਿਲਾਫ ਸੀ। ਇੱਕ ਦਿਨ ਤੜਕਸਾਰੀ ਬਾਬਾ ਬਿਨਾਂ ਕਿਸੇ ਨੂੰ ਖਬਰ ਕੀਤੇ ਨੌਰੀਆ ਨੰਦ ਦੇ ਘਰ ਜਾ ਪੁੱਜਿਆ। ਨੌਰੀਆ ਨੰਦ ਦੀ ਹਾਲਤ ਬੜੀ ਨਾਜ਼ੁਕ ਸੀ ਤੇ ਸਰੀਰ ਪਿੰਜਰ ਬਣ ਕੇ ਮੰਜੇ ਨਾਲ ਜੁੜਿਆ ਪਿਆ ਸੀ। ਪਤਾ ਲੱਗਾ ਕਿ ਸਰੀਰ ਤੇ ਬੁਰੀ ਤਰ੍ਹਾਂ ਕੋੜ੍ਹ ਫੁੱਟ ਚੁੱਕਾ ਹੈ ਤੇ ਕੀੜੇ ਪੈ ਚੁੱਕੇ ਸਨ। ਉਸਨੇ ਜਿਉਂ ਹੀ ਬਾਬੇ ਨੂੰ ਵੇਖਿਆ ਤਾਂ ਹੈਰਾਨ ਰਹਿ ਗਿਆ। ਬਾਬੇ ਦੇ ਆਉਣ ਦੀ ਆਸ ਉੱਕੀ ਮੁਕਾ ਚੁੱਕਾ ਸੀ। ਬੋਲਿਆ, ਤੇਰੇ ਜ਼ਖਮ ਤਾਂ ਭਰ ਚੁੱਕੇ ਹਨ ਧਰਮ ਸਿਆਂ, ਪਰ ਮੇਰੇ ਨਹੀਂ। ਤੂੰ ਰੱਬ ਦਾ ਵੱਡਾ ਤਬੀਬ ਹੈ, ਮੈਨੂੰ ਵੀ ਮੁਕਤੀ ਦਵਾ ਦੇ ਇਹਨਾਂ ਤੋਂ। ਜੋ ਫੱਟ ਬੰਦਾ ਬੰਦੇ ਨੂੰ ਦਿੰਦਾ ਉਹਨੂੰ ਤਾਂ ਡਾਢਾ ਭਰ ਦਿਆ ਕਰਦਾ ਹੈ, ਪਰ ਜੋ ਬੰਦੇ ਨੂੰ ਰੱਬ ਦਿੰਦਾ ਉਹਨੂੰ ਭਰਨਾ ਬੰਦੇ ਦੇ ਵੱਸ ਨਹੀਂ। ਧਰਮ ਸਿੰਘ ਨੇ ਨੌਰੀ ਆਨੰਦ ਦੇ ਸਰੀਰ ਤੋਂ ਜਿਉਂ ਹੀ ਚਾਦਰ ਚੁੱਕ ਕੇ ਵੇਖਿਆ ਤਾਂ ਵੱਡੇ ਵੱਡੇ ਡਰਾਉਣੇ ਜ਼ਖਮਾਂ ਨੇ ਉਸ ਦਾ ਸਰੀਰ ਛਲਨੀ ਕੀਤਾ ਹੋਇਆ ਸੀ ਤੇ ਉਸ ਵਿੱਚ ਕੀੜੇ ਪ੍ਰਤੱਖ ਤੌਰ ਤੇ ਨਜ਼ਰੀ ਪੈ ਰਹੇ ਸਨ। ਨੌਰੀ ਆਨੰਦ ਦੀ ਇੱਕ ਲੱਤ ਨੂੰ ਟੋਟੇ ਕਰਕੇ ਤਿੰਨ ਥਾਵਾਂ ਤੋਂ ਡਾਕਟਰਾਂ ਨੂੰ ਵੱਢਣਾ ਪਿਆ ਸੀ। ਉਹ ਬੁਰੀ ਤਰ੍ਹਾਂ ਪੀੜ ਨਾਲ ਤੜਫ ਰਿਹਾ ਸੀ ਤੇ ਬਾਬਾ ਕੁਦਰਤ ਦੀਆਂ ਬੇਪਰਵਾਹੀਆਂ ਕਿਸਮਤ ਦੀ ਕਰਵਟ ਦਾ ਤਕਾਜ਼ਾ ਮਾਪ ਰਿਹਾ ਸੀ। ਮੈਂ ਇਹਨਾਂ ਜ਼ਖਮਾਂ ਤੋਂ ਮੁਕਤੀ ਚਾਹੁੰਦਾ ਹਾਂ ਧਰਮ ਸਿਆਂ। ਰੱਬ ਜ਼ਰੂਰ ਮੁਕਤੀ ਦਵਾਏਗਾ ਪਿਆਰਿਓ, ਮੈਂ ਇਹਨਾਂ ਜ਼ਖਮਾਂ ਤੇ ਮੱਲਮ ਲਗਾਉਣ ਆਇਆ, ਧਰਮ ਸਿੰਘ ਨੇ ਕਿਹਾ। ਧਰਮ ਸਿਆਂ, ਮੈਂ ਤੇਰੇ ਪੁੱਤ ਮਾਰਤੇ ਤੇ ਤੂੰ ਉਹਨਾਂ ਦੇ ਜ਼ਖਮਾਂ ਨੂੰ ਭੁੱਲ ਕੇ ਮੇਰੇ ਜ਼ਖਮਾਂ ਤੇ ਮੱਲਮ ਲਗਾਉਣ ਦੀ ਗੱਲ ਕਰਦਾ। ਕਿਹਾ ਅਜੀਬ ਇਨਸਾਨ ਹੈ ਤੂੰ। ਨੌਰੀਆ ਹੈਰਾਨ ਸੀ। ਤੂੰ ਭਾਈ ਕਨ੍ਹਈਏ ਨੂੰ ਨਹੀਂ ਜਾਣਦਾ। ਨੌਰੀਏ ਨੇ ਹਾਂ ਵਿੱਚ ਸਿਰ ਹਿਲਾਇਆ। ਫਿਰ ਬਗਾਨੇ ਫੱਟ ਸਮੇਟਣ ਦੀ ਜਿਹੜੀ ਮੱਲਮ ਗੁਰੂ ਜੀ ਨੇ ਉਹਨੂੰ ਦਿੱਤੀ ਸੀ, ਮੈਂ ਉਹੀ ਅੱਜ ਤੇਰੇ ਲਈ ਲੈ ਕੇ ਆਇਆ। ਮੈਂ ਤੈਨੂੰ ਇਸ ਲਈ ਨਹੀਂ ਬੁਲਾਇਆ ਧਰਮ ਸਿਆਂ। ਤੇ ਫਿਰ ਕਿਸ ਲਈ? ਤੈਨੂੰ ਯਾਦ ਹੈ ਜਿੱਦਣ ਤੂੰ ਆਪਣੇ ਪੁੱਤਾਂ ਦੀਆਂ ਲਾਸ਼ਾਂ ਤੱਕੀਆਂ ਸਨ, ਉਦੋਂ ਤੂੰ ਲੰਬੀ ਅਰਦਾਸ ਕੀਤੀ ਸੀ। ਇਬਾਦਤ ਤੇ ਅਰਦਾਸ ਤਾਂ ਸਦਾ ਹੀ ਕਰਦਾ ਮੈਂ। ਇੱਦਾਂ ਹੀ ਇੱਕ ਅਰਦਾਸ ਤੇਰੇ ਛੋਟੇ ਪੁੱਤ ਨੇ ਉਦੋਂ ਵੀ ਕੀਤੀ ਸੀ ਜਦੋਂ ਜੰਡ ਨਾਲ ਬੰਨ੍ਹ ਕੇ ਅਸੀਂ ਉਹਨਾਂ ਦੇ ਗੋਲੀਆਂ ਮਾਰੀਆਂ ਸਨ। ਮੈਂ ਝੂਠ ਬੋਲਿਆ ਸੀ, ਤੇਰੇ ਪਿੰਡ ਦੇ ਰਜਬਾਹੇ ਕੋਲ ਕੋਈ ਮੁਕਾਬਲਾ ਨਹੀਂ ਸੀ ਹੋਇਆ। ਮੁਕਾਬਲਾ ਤਾਂ ਅਸੀਂ ਤਕੀਏ ਦੀ ਪਗਡੰਡੀ ਲਾਗੇ ਪੈਂਦੇ ਜੰਡ ਕੋਲ ਫਰਜ਼ੀ ਬਣਾਇਆ ਸੀ ਤੇ ਇੰਨਾ ਕੁ ਇਲਮ ਤਾਂ ਮੈਨੂੰ ਪਹਿਲਾਂ ਹੀ ਸੀ। ਧਰਮ ਸਿੰਘ ਨੌਰੀ ਆਨੰਦ ਦੀ ਜ਼ਬਾਨੀ ਸੱਚ ਦੀਆਂ ਪਰਤਾਂ ਖੁੱਲ੍ਹਦੀਆਂ ਸੁਣ ਰਿਹਾ ਸੀ। ਅੱਜ ਮੈਨੂੰ ਕਦੇ-ਕਦੇ ਲੱਗਦਾ ਕਿ ਤੇਰੇ ਪੁੱਤ ਦੀ ਉਸੇ ਅਰਦਾਸ ਦਾ ਸਰਾਪ ਮੈਂ ਅੱਜ ਭੁਗਤ ਰਿਹਾ ਤੇ ਮੇਰੇ ਜਿਸਮ ਦੀ ਤਰਾਸਦੀ ਉਸੇ ਅਰਦਾਸ ਦਾ ਪ੍ਰਤਾਪ ਹੈ। ਉਦੋਂ ਮੈਂ ਕਿਹਾ ਸੀ ਕਿ ਮੇਰਾ ਲਹੂ ਅੱਤਵਾਦੀ ਨਹੀਂ ਹੋ ਸਕਦਾ, ਇਹ ਤਾਂ ਸੱਚ ਹੋ ਗਿਆ। ਪਰ ਅੱਜ ਮੈਂ ਇਹ ਕਹਿੰਦਾ ਹਾਂ ਕਿ ਮੇਰਾ ਲਹੂ ਕਿਸੇ ਦਾ ਬੁਰਾ ਵੀ ਨਹੀਂ ਚਿੱਥ ਸਕਦਾ। ਤੈਨੂੰ ਇਹ ਭੁਲੇਖਾ ਹੈ ਨੌਰੀ ਆਨੰਦ, ਉਦੋਂ ਤੇਰੇ ਪੁੱਤ ਨੇ ਜ਼ਰੂਰ ਅਰਦਾਸ ਕੀਤੀ ਹੋਏਗੀ ਮੇਰੇ ਲਈ, ਤੇ ਜੇ ਨਹੀਂ ਤਾਂ ਆਪਣੇ ਲਈ। ਪਰ ਮੈਂ ਕਹਿੰਦਾ ਅੱਜ ਅਰਦਾਸ ਤੂੰ ਕਰ ਮੇਰੇ ਲਈ। ਉਹ ਅਰਦਾਸਾਂ ਤੇ ਪ੍ਰਤੱਖ ਹੋ ਰਹੀਆਂ ਨੇ, ਅੱਜ ਦੀ ਤੇਰੀ ਕੀਤੀ ਅਰਦਾਸ ਵੀ ਪ੍ਰਤੱਖ ਹੋ ਨਿਬੜੇਗੀ। ਨੌਰੀ ਆਨੰਦ ਦੀ ਜ਼ਬਾਨੀ ਤਰਲਾ ਸੀ, ਜਿਵੇਂ ਜ਼ਖਮਾਂ ਨੇ ਉਸ ਦਾ ਸਾਰਾ ਫਤੂਰ ਤੋੜ ਦਿੱਤਾ ਸੀ। ਠੀਕ ਹੈ ਨੌਰੀ ਆਨੰਦ, ਮੈਂ ਅਰਦਾਸ ਕਰਾਂਗਾ ਕਿ ਪ੍ਰਮਾਤਮਾ ਤੇਰੇ ਜ਼ਖਮਾਂ ਦੀ ਤਾਬ ਦੇ ਤੇ ਤੇਰਾ ਸਾਰਾ ਦੁੱਖ ਖਤਮ ਕਰ ਦੇ। ਨਹੀਂ ਧਰਮ ਸਿਆਂ, ਤੂੰ ਅਰਦਾਸ ਇਹ ਕਰ ਕਿ ਮੈਨੂੰ ਮੌਤ ਆ ਜਾਏ।
ਮੈਨੂੰ ਮਾਫ ਕਰੋ ਨੌਰੀਆ ਨੰਦ, ਮੈਂ ਕਿਸੇ ਦੀ ਮੌਤ ਦੀ ਅਰਦਾਸ ਨਹੀਂ ਕਰਦਾ। ਜ਼ਿੰਦਗੀ ਮੌਤ ਡਾਢੇ ਦੇ ਵੱਸ ਹੈ। ਧਰਮ ਸਿੰਘ ਸਪਸ਼ਟ ਮੁਨਕਰ ਹੋ ਗਿਆ। ਕਿਤੇ ਤੂੰ ਇਦਾਂ ਤੇ ਨਹੀਂ ਸੋਚ ਰਿਹਾ ਕਿ ਮੈਂ ਤੇਰੇ ਪੁੱਤਾਂ ਦਾ ਕਾਤਲ ਹਾਂ? ਨੌਰੀਆ ਨੰਦ ਦੇ ਮੂੰਹੋਂ ਸੁਭਾਵਕ ਹੀ ਨਿਕਲ ਗਿਆ। ਤੂੰ ਤਾਂ ਨਹੀਂ ਅਰਦਾਸ ਕਰ ਰਿਹਾ, ਖੈਰ ਮੌਤ ਤਾਂ ਖੁਦ ਮੰਗ ਰਿਹਾ। ਸਮੇਂ ਦਾ ਕੌੜਾ ਸੱਚ ਤਾਂ ਤੈਨੂੰ ਸਿਰ ਝੁਕਾ ਕੇ ਕਬੂਲਣਾ ਹੀ ਪਵੇਗਾ। ਕਾਤਲ ਤਾਂ ਤੂੰ ਇਕੱਲੇ ਮੇਰੇ ਦੋਹਾਂ ਦਾ ਨਹੀਂ, ਦਰਜਨਾਂ ਹੋਰ ਮਾਵਾਂ ਦੇ ਪੁੱਤਾਂ ਦਾ ਵੀ ਹੈ। ਪਰ ਧਰਮ ਸਿਆਂ, ਮੈਂ ਤੇਰੇ ਪੁੱਤਾਂ ਦਾ ਕਾਤਲ ਹੋ ਕੇ ਵੀ ਤੇਰਾ ਅਹਿਸਾਨ ਮੰਨਦਾ ਕਿ ਤੂੰ ਮੇਰੇ ਪੁੱਤ ਨੂੰ ਬਚਾਉਣ ਵਾਲਾ ਹੈ। ਧਰਮ ਸਿੰਘ ਇਸ ਉਪਕਾਰ ਦੀ ਸਿਫਤ ਸ਼ਾਇਦ ਨੌਰੀਆ ਨੰਦ ਦੀ ਜ਼ਬਾਨੀ ਨਹੀਂ ਸੀ ਸੁਣਨਾ ਚਾਹੁੰਦਾ। ਉਹ ਕਾਦਰ ਦੀ ਕੁਦਰਤ ਨੂੰ ਸਜਦਾ ਕਰਦਾ ਮੁੜ ਪਿਆ। ਕੁਝ ਪੈਂਡਾ ਸਰਕਣ ਤੋਂ ਬਾਅਦ ਉਸ ਨੂੰ ਅਚਨਚੇਤ ਰਿੰਕੂ ਮਿਲਿਆ ਤਾਂ ਬਾਬੇ ਨੇ ਉਸ ਨੂੰ ਸਾਰੀ ਗੱਲ ਦੱਸੀ। ਰਿੰਕੂ ਨੇ ਦੱਸਿਆ ਕਿ ਪਾਪਾ ਦੀ ਡੈਥ ਹੋ ਗਈ ਹੈ, ਹੁਣੇ ਤੇ ਮੈਂ ਘਰ ਜਾ ਰਿਹਾ। ਧਰਮ ਸਿੰਘ ਪੁੱਤਾਂ ਦੇ ਕਤਲ ਦੇ ਚਸ਼ਮਦੀਦ ਗਵਾਹ ਜੰਡ ਹੇਠ ਖਲੋਤਾ ਕਦੇ-ਕਦੇ ਆਪਣੇ ਪੁੱਤਰਾਂ ਦੇ ਝੂਠੇ ਪੁਲਿਸ ਮੁਕਾਬਲੇ ਦਾ ਮੰਜ਼ਰ ਤਸੱਵਰ ਵਿੱਚ ਤੱਕ ਰਿਹਾ ਸੀ ਤੇ ਕਦੇ ਸੋਚ ਰਿਹਾ ਸੀ ਕਿ ਉਸ ਨੂੰ ਨੌਰੀਆ ਨੰਦ ਦੀ ਅਰਥੀ ਨੂੰ ਮੋਢਾ ਦੇਣ ਜਾਣਾ ਚਾਹੀਦਾ ਹੈ ਜਾਂ ਨਹੀਂ। ਧੰਨਵਾਦ।